ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਦੇ vlog ਦੀ ਹੋ ਗਈ ਸਟਾਰਟਿੰਗ। ਤੇ ਅੱਜ ਆਪਾਂ ਚੱਲੇ ਆ ਚੰਡੀਗੜ੍ਹ, ਅੰਮ੍ਰਿਤਸਰ ਤੋਂ ਚੰਡੀਗੜ੍ਹ। ਪਹਿਲਾਂ ਆਪਾਂ ਜਾਂਦੇ ਸੀ ਕਨੈਕਟਰੀ 'ਚ, ਅੱਜ ਆਪਾਂ ਜਾਣਾ ਡਰਾਈਵਰੀ 'ਚ। ਤੇ ਮਿਲਦੇ ਹਾਂ ਅੱਗੇ ਤੁਹਾਨੂੰ ਰਸਤੇ ਦੇ ਵਿੱਚ।
ਕੀ ਹਾਲ ਚਾਲ ਜੀ, ਸਾਰੇ ਠੀਕ ਠਾਕ ਹੋ? ਤੇ ਆਪਾਂ ਪਹੁੰਚ ਚੁੱਕੇ ਹਾਂ ਹਵੇਲੀ। ਹਵੇਲੀ ਤੋਂ ਖਾ ਪੀ ਕੇ ਆਪਾਂ ਰੈਡੀ ਹੋ ਕੇ ਬੈਠੇ ਹਾਂ। ਸੱਤ ਵੱਜ ਕੇ ਤੇ ਪੱਚੀ ਮਿੰਟ ਹੋ ਚੁੱਕੇ ਆ। ਹਵੇਲੀ ਤੋਂ ਨਿਕਲਣ ਦੀ ਤਿਆਰੀ ਆ। ਤੇ ਪਿੱਛੇ ਮੌਸਮ ਸਹੀ ਸੀਗਾ, ਹੁਣ ਅੱਗੇ ਆਣ ਕੇ ਤੇ ਮੌਸਮ ਖਰਾਬ ਹੋ ਗਿਆ, ਧੁੰਦ ਜਿਹੀ ਪੈ ਗਈ ਵਾਵਾ। ਪਤਾ ਨਹੀਂ ਬੇਮੌਸਮੀ ਜਿਹੀ ਧੁੰਦ ਪਈ ਜਾਂਦੀ ਆ। ਪਹਿਲਾਂ ਪਿੱਛੇ ਵੀ ਕਾਫੀ ਧੁੰਦ ਸੀਗੀ। ਤੇ ਅੱਜ ਆਪਾਂ ਗੱਲ ਕਰਨੀ ਆ ਪਰਿਵਾਰ ਬਾਰੇ, ਕਿ ਪਰਿਵਾਰ ਬਹੁਤ ਜ਼ਰੂਰੀ ਆ ਹਰ ਇੱਕ ਬੰਦੇ ਵਾਸਤੇ। ਕਿਉਂਕਿ ਜੇ ਕੋਈ ਸੋਚੇ ਨਾ ਵੀ ਮੈਂ ਇਕੱਲਾ ਰਹਿ ਕੇ ਅਤੇ ਮੇਰਾ ਬਹੁਤ ਵਧੀਆ ਸਰਦਾ ਵਾ ਅਤੇ ਮੈਂ ਪਰਿਵਾਰ ਤੋਂ ਅੱਡ ਰਹਿ ਕੇ ਵਧੀਆ ਰਹਿ ਲੂੰਗਾ, ਤਾਂ ਇਹ ਉਹ ਬੰਦੇ ਦੀ ਬਹੁਤ ਵੱਡੀ ਗਲਤਫਹਿਮੀ ਆ। ਕਿਉਂਕਿ ਜਿਹੜਾ ਪਰਿਵਾਰ ਆ ਉਹ ਹਰ ਥਾਂ 'ਤੇ ਕੰਮ ਕੰਮ ਹੀ ਤੁਹਾਡੇ ਹਰ ਥਾਂ 'ਤੇ ਪਰਿਵਾਰ ਨੇ ਆਉਣਾ। ਜਿਹੜੇ ਆਪਾਂ ਬਾਹਰਲੇ ਯਾਰ ਦੋਸਤ ਬਣਾਉਂਦੇ ਹਾਂ, ਕੋਈ ਸਹੇਲੀਆਂ ਮਿੱਤਰ ਬਣਾਉਂਦੇ, ਕੁਛ ਵੀ ਬਣਾਉਂਦੇ ਹਾਂ ਆਪਾਂ, ਫਰੈਂਡਸ ਬਣਾਉਂਦੇ ਹਾਂ, ਅਤੇ ਉਹ ਕਿਤੇ ਕੰਮ ਨਹੀਂ ਆਉਂਦੇ। ਮਤਲਬ ਇਹ ਨਹੀਂ ਵੀ ਕਿਤੇ ਵੀ ਕੰਮ ਨਹੀਂ ਆਉਂਦੇ, ਮਤਲਬ ਕਹਿਣ ਦਾ ਵੀ ਜਿੱਥੇ ਪਰਿਵਾਰ ਨੇ ਕੰਮ ਆਉਣਾ ਨਾ, ਜਿੱਥੇ ਤੁਹਾਡੇ ਨਾਲ ਪਰਿਵਾਰ ਨੇ ਖੜ੍ਹ ਜਾਣਾ, ਉੱਥੇ ਕਿਤੇ ਨਹੀਂ ਖੜ੍ਹਨਾ। ਜਿੰਨਾ ਚਿਰ ਬੰਦੇ ਨੂੰ ਘਰੋਂ ਸਪੋਰਟ ਨਹੀਂ ਹੋਊਗੀ ਨਾ, ਉਨਾ ਚਿਰ ਬੰਦੇ ਅੱਗੇ ਨਹੀਂ ਵੱਧ ਸਕਦਾ। ਅਤੇ ਅੱਗੇ ਵਧਣ ਵਾਸਤੇ ਤੁਹਾਨੂੰ ਪਤਾ ਪਰਿਵਾਰ ਦੀ ਸਪੋਰਟ ਮੇਨ ਆ। ਅਤੇ ਪਰਿਵਾਰ ਹੀ ਆ ਜਿਹੜਾ ਬੰਦੇ ਨੂੰ ਹੌਸਲਾ ਦਿੰਦਾ ਵੀ ਹਾਂ ਕੋਈ ਗੱਲ ਨਹੀਂ, ਅਸੀਂ ਪਿੱਛੇ ਸਾਂਭਦੇ ਹਾਂ ਅਤੇ ਤੂੰ ਅੱਗੇ ਨੂੰ ਚੱਲ। ਹੁਣ ਇੱਦਾਂ ਹੀ ਮਾਂ ਪਿਓ, ਆਪਾਂ ਨੂੰ ਮਾਂ ਪਿਓ ਦੀ ਕਦਰ ਕਰਨੀ ਚਾਹੀਦੀ ਆ, ਕਿਉਂਕਿ ਮਾਂ ਪਿਓ ਜਿਹੜਾ ਨਾ, ਮਾਂ ਪਿਓ ਦੀ ਜਗ੍ਹਾ ਕੋਈ ਵੀ ਨਹੀਂ ਲੈ ਸਕਦਾ। ਕੋਈ ਵੀ ਇਨਸਾਨ ਮਾਂ ਪਿਓ ਦੀ ਜਗ੍ਹਾ ਨਹੀਂ ਲੈ ਸਕਦਾ, ਕੋਈ ਵੀ ਰਿਸ਼ਤਾ ਹੋਵੇ, ਉਹ ਕੁਛ ਵੀ ਹੋਵੇ। ਜੇ ਕੋਈ ਕਹਿ ਦੂਗਾ ਵੀ ਮੈਂ ਮਾਂ ਪਿਓ ਦੀ ਜਗ੍ਹਾ ਲੈ ਲੂੰਗਾ, ਉਹ ਮਾਂ ਪਿਓ ਦੀ ਜਗ੍ਹਾ ਨਹੀਂ ਲੈ ਸਕਦਾ। ਜਿੱਥੇ ਮਾਂ ਜਿੱਥੇ ਪਿਓ ਨੇ ਕੰਮ ਆ ਜਾਣਾ ਬਾਹਰਲੀ ਦੁਨੀਆ 'ਚ, ਉੱਥੇ ਕਿਸੇ ਨੇ ਕੰਮ ਨਹੀਂ ਆਉਣਾ। ਪਿਓ ਦੇ ਹੌਸਲੇ ਨੇ ਕੰਮ ਆਉਣਾ, ਉੱਥੇ ਕਿਸੇ ਕੰਮ ਨਹੀਂ ਆਉਣਾ। ਜਿੱਥੇ ਮਾਂ ਦਾ ਪਿਆਰ ਆ, ਉੱਥੇ ਕਿਸੇ ਦਾ ਪਿਆਰ ਨਹੀਂ, ਸਾਰਿਆਂ ਦਾ ਫਿੱਕਾ ਮਾਂ ਦੇ ਪਿਆਰ ਅੱਗੇ।
ਮੈਂ ਉਧਰ ਹੀ ਭੇਜਦਾ, ਮੇਰੇ ਖਿਆਲ ਹੁਣ ਮੁਸ਼ਕਿਲ ਹੀ ਮੁੜਦਾ, ਕੰਨਾ ਨਾਕਾ ਬੰਦਾ ਆ ਗਿਆ।
ਉਹਨੂੰ ਮਨਾਲੀ ਭੇਜਿਆ।
ਇਹਦੇ ਨਗਰੀ ਭੇਜਦਾ ਹੁਣ, ਉਹ ਗਰਮੀਆਂ ਆ ਗਈਆਂ, ਹੁਣ ਲਾ ਕੇ ਆਓ ਉੱਥੇ। ਆ ਜਾ। ਲੱਖਾ ਕਿੱਥੇ ਭੇਜਿਆ? ਸ਼ਿਮਲੇ। ਕਿਸਾਨ ਮੋਰਚੇ ਤੇ। ਨਾ ਨਾ, ਕਿਸਾਨ ਮੋਰਚੇ ਤੇ ਨਹੀਂ ਜਾਣ ਵਾਲਾ। ਹਾਂ, ਹਾਲਾ ਚੰਗੀ ਤਰ੍ਹਾਂ ਇਕੱਠੇ ਕਰੀ ਚੰਗੀ ਤਰ੍ਹਾਂ। ਦੁੱਧ ਹਵੇਲੀ ਤੇ ਲਿਆਂਦਾ ਹੈ। ਆ ਖਾ ਲਿਆ ਕਰ ਥੋੜਾ ਜਿਹਾ ਚੂਨਾ, ਅੰਦਰ ਵੀ ਕਿਤੇ ਕੈਲਸ਼ੀਅਮ ਕੂਲਸ਼ੀਅਮ ਪੂਰਾ ਹੋ ਜਾਏ। ਹਾਂ, ਹੋ ਜਾਂਦਾ ਇਹ ਰੋਜ਼ ਖਾਣਾ ਪੈਂਦਾ। ਹਾਂ, ਤੇ ਰੋਜ਼ ਖਾਓ ਨਾ।
ਉਹ ਲੜ ਪਈ। ਹਵਾ ਭਰਾਉਣ ਤੋਂ ਭਰਾਉਂਦੇ ਭਰਾਉਂਦੇ ਗੱਡੀ ਮਾਰਤੀ ਇੱਕ ਦੂਜੇ 'ਚ। ਰੋ ਵੀ ਉਹ ਰੋ ਰੋ ਉਹ ਚੱਲ ਗਿਆ। ਵਧੀਆ ਜੇ ਬਣਾ ਦਿਓ ਨਿੰਬੂ ਨੰਬੂ ਪਾ ਕੇ। ਅਜੇ ਲੱਗਦਾ ਸ਼ੁਰੂ ਹੀ ਕੀਤਾ ਅੱਜ। ਬੋਣੀ ਕਰ ਲਈਏ, ਕਰਨੀ ਅਜੇ? ਬੋਣੀ ਕਰਨੀ ਅਜੇ। ਸ਼ਾਮੀ ਫਿਰ ਕਿੰਨੇ ਵਜੇ ਤੱਕ?
ਸ਼ਾਮ ਸਾਤ ਸਾਢੇ ਸਾਤ।
ਸੱਤ ਸਾਢੇ ਸੱਤ ਵਜੇ ਤੱਕ। ਹਾਂ, ਠੰਡ ਕਰਕੇ ਥੋੜਾ ਲੋਕੀ ਘੱਟ ਪੀਂਦੇ। ਚੱਲ ਵਧੀਆ। ਨਿੰਬੂ ਨਾਂਬੂ ਪਾਉਣਾ ਪਵਾਤਾ ਵਾ।
ਮਾਂ ਪਿਓ ਵਾਸਤੇ ਆਪਾਂ ਕਦੇ ਵੀ ਵੱਡੇ ਨਹੀਂ ਹੋ ਸਕਦੇ, ਉਹਨਾਂ ਵਾਸਤੇ ਆਪਾਂ ਉਹਨਾਂ ਦੇ ਬੱਚੇ ਹੀ ਰਹਿਣਾ, ਕਿਉਂਕਿ ਮਾਂ ਪਿਓ ਉਹ ਉਹ ਉਸ ਚੀਜ਼ 'ਚੋਂ ਲੰਘੇ ਹੁੰਦੇ ਜਿਹੜੀ ਚੀਜ਼ 'ਚੋਂ ਆਪਾਂ ਲੰਘਦੇ ਪਏ ਹਾਂ ਜਾਂ ਆਪਾਂ ਲੰਘਣਾ ਨਾ, ਉਹ ਚੀਜ਼ 'ਚੋਂ ਲੰਘੇ ਹੁੰਦੇ, ਉਹਨਾਂ ਦਾ ਐਕਸਪੀਰੀਅੰਸ ਹੁੰਦਾ। ਅਤੇ ਉਹਨਾਂ ਨੂੰ ਹ ਮਤਲਬ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਵੀ ਕਈ ਜਗ੍ਹਾ 'ਤੇ ਆਪਾਂ ਕਰਨ ਲੱਗਦੇ ਗਲਤੀ ਕਰਨ ਲੱਗਦੇ, ਆਪਾਂ ਨੂੰ ਰੋਕ ਦਿੰਦੇ ਆ ਵੀ ਨਹੀਂ, ਆਹ ਕੰਮ ਨਾ ਕਰੋ, ਅਤੇ ਆਪਾਂ ਉਹ ਕੰਮ ਕਰ ਲੈਂਦੇ ਹਾਂ ਅਤੇ ਆਪਾਂ ਨੂੰ ਬਾਅਦ 'ਚ ਪਤਾ ਲੱਗਦਾ ਵੀ ਯਾਰ ਨਹੀਂ, ਘਰਦੇ ਆਪਾਂ ਨੂੰ ਸਹੀ ਰੋਕਦੇ ਸੀਗੇ, ਆਪਾਂ ਆਹ ਕੰਮ ਗਲਤ ਕੀਤਾ। ਅਤੇ ਇਹ ਚੀਜ਼ਾਂ ਦਾ ਫਰਕ ਬੜਾ ਪੈ ਜਾਂਦਾ। ਆਪਾਂ ਨੂੰ ਘਰਦਿਆਂ ਦੀ ਗੱਲ ਮੰਨਣੀ ਚਾਹੀਦੀ ਆ। ਹਾਂ, ਆਪਣੀ ਮਰਜ਼ੀ ਵੀ ਘਰਦਿਆਂ ਨੂੰ ਵੀ, ਮਾਂ ਪਿਓ ਨੂੰ ਵੀ ਚਾਹੀਦਾ ਵੀ ਆਪਣੇ ਬੱਚਿਆਂ ਦੀ ਸਹਿਮਤੀ ਦੇਖਣੀ ਚਾਹੀਦੀ ਆ ਕਿਸ ਚੀਜ਼ 'ਚ ਹੈਗੀ ਆ, ਉਹਨਾਂ ਨੂੰ ਕਿਹੜਾ ਕੰਮ ਵਧੀਆ ਲੱਗਦਾ, ਉਹਨਾਂ ਨੂੰ ਉਹ ਕੰਮ ਦੇ ਵਿੱਚ ਇੱਕ ਵਾਰੀ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਵੀ ਹਾਂ ਕੋਈ ਗੱਲ ਨਹੀਂ, ਤੂੰ ਕਰਕੇ ਦੇਖ, ਕੋਈ ਨਹੀਂ ਅਸੀਂ ਤੇਰੇ ਨਾਲ ਹਾਂ। ਕਿਉਂਕਿ ਕਈ ਵਾਰੀ ਬੱਚਾ ਵੀ ਸੋਚਦਾ, ਬੱਚੇ ਦੀ ਗੱਲ ਵੀ ਸਹੀ ਹੁੰਦੀ ਆ। ਅਤੇ ਆਪਣੇ ਫੈਮਿਲੀ ਦੀ ਜਿਹੜੀ ਆ ਆਪਾਂ ਨੂੰ ਇਕੁਅਲ ਰਹਿਣਾ ਚਾਹੀਦਾ, ਫੈਮਿਲੀ ਦੇ ਨਾਲ ਇਕੱਠੇ ਹੋ ਕੇ ਰਹਿਣਾ ਚਾਹੀਦਾ, ਫਿਰ ਆਪਾਂ ਨੂੰ ਕੋਈ ਨਹੀਂ ਤੋੜ ਸਕਦਾ। ਅਤੇ ਅੱਜ ਹੁਣ ਆਪਾਂ ਅੰਮ੍ਰਿਤਸਰ ਪਹੁੰਚ ਚੁੱਕੇ ਹਾਂ ਅਤੇ ਵਲੋਗ ਕਿੱਦਾਂ ਦੇ ਲੱਗਦੇ ਆ ਦੱਸਿਓ ਜ਼ਰੂਰ, ਅਤੇ ਕਮੈਂਟ ਜ਼ਰੂਰ ਕਰਿਓ, ਲਾਈਕ ਸ਼ੇਅਰ ਕਰਿਓ, ਸਬਸਕ੍ਰਾਈਬ ਕਰੋ ਚੈਨਲ ਨੂੰ, ਅਤੇ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ।